ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ Shri hemkunt sahib ਦੀ ਯਾਤਰਾ ਜਿਹੜੀ ਪੱਚੀ ਮਈ ਤੋਂ ਸ਼ੁਰੂ ਹੋ ਗਈ ਤੇ ਆਪਾਂ ਵੀ ਚੱਲੇ ਹਾਂ Shri hemkunt sahib. ਤੇ ਆਪਾਂ ਤੁਹਾਨੂੰ ਆਉਣ ਵਾਲੇ ਜਿਹੜੇ ਸਾਰੇ ਵਲੌਗ ਨੇ ਉਹ Shri hemkunt sahib ਦੇ ਦਿਖਾਵਾਂਗੇ, ਸਾਰੀ ਤੁਹਾਨੂੰ ਆਪਾਂ ਯਾਤਰਾ ਦਿਖਾਵਾਂਗੇ। ਤੇ ਇਸ ਵਾਰ ਆਪਾਂ ਯਾਤਰਾ ਕਰ ਰਹੇ ਹਾਂ ਮੋਟਰਸਾਈਕਲਾਂ ਤੇ, ਤੇ ਪਿਛਲੇ ਸਾਲ ਆਪਾਂ ਗਏ ਸੀ ਟ੍ਰੇਨ। ਤੇ ਆਜੋ ਚੱਲਦੇ ਹਾਂ, ਆਪਾਂ ਘਰੋਂ ਚਾਲੇ ਪਾਉਂਦੇ ਹਾਂ Shri hemkunt sahib ਨੂੰ। ਤੇ ਤੁਸੀਂ ਵੀਡੀਓ ਨਾਲ ਬਣੇ ਰਹਿਣਾ, ਚੈਨਲ ਨਾਲ ਬਣੇ ਰਹਿਣਾ, ਹਨਾ। ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਰੇ ਕਿਤੇ ਆਪਾਂ ਨੂੰ ਫੋਲੋ ਕਰ ਲੈਣਾ ਤੇ ਬਾਕੀ YouTube channel ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਆਉਣ ਵਾਲੀ ਵੀਡੀਓ ਤੁਹਾਨੂੰ ਸਾਰੀਆਂ ਆਪਾਂ Shri hemkunt sahib ਦੀ ਦਿਖਾਵਾਂਗੇ। ਤੇ ਪਰਮਾਤਮਾ ਅੱਗੇ ਅਰਦਾਸ ਕਰਿਓ ਆਪਣੀ ਯਾਤਰਾ ਸਫਲ ਹੋਵੇ ਨਾ। ਬਾਕੀ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਕੇ ਆਪਣੀ ਹਾਜ਼ਰੀ ਲਵਾਇਓ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਘਰੋਂ ਆਪਾਂ ਚੱਲਣ ਲੱਗੇ ਹਾਂ ਤੇ ਟਾਈਮ ਹੋ ਗਿਆ ਅੱਠ, ਸਵੇਰ ਦੇ ਅੱਠ ਵੱਜ ਚੁੱਕੇ ਆ। ਤੇ ਆਪਾਂ ਦੇਖਦੇ ਹਾਂ ਕਿੰਨੇ ਟਾਈਮ ਤੱਕ ਰਿਸ਼ੀਕੇਸ਼ ਪਹੁੰਚਦੇ ਹਾਂ ਨਾ। ਤੇ ਅੱਜ ਆਪਾਂ ਰਾਤ ਰੁਕਾਂਗੇ ਰਿਸ਼ੀਕੇਸ਼ ਤੇ ਫਿਰ ਉਸ ਤੋਂ ਅੱਗੇ ਤੁਹਾਨੂੰ ਅਗਲਾ ਸਾਰਾ ਆਪਾਂ ਬਲੌਗ ਬਣਾਉਂਦੇ ਰਹਾਂਗੇ, ਤੁਹਾਨੂੰ ਬਲੌਗ ਤਾਂ ਆਪਾਂ ਆਉਂਦੇ ਰਹਿਣਗੇ, ਹਨਾ। ਤਾਂ ਵੀਡੀਓ ਨਾਲ ਬਣੇ ਰਹਿਣਾ, ਠੀਕ ਆ। ਤੇ ਚਲੋ ਜੀ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪਰਮਾਤਮਾ ਆਪਣੀ ਯਾਤਰਾ ਸਫਲ ਕਰੀ ਤੇ ਸਿਰ ਤੇ ਹੱਥ ਰੱਖੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਇਹ ਕਿ ਦਹੀਂ ਦਹੀਂ ਲਿਆ ਭਾਈ, ਦਹੀਂ ਖਾ ਲਈਏ। ਇੱਕ ਮਿੰਟ, ਬਾ ਚਾਰ ਮੰਮੀ ਚੱਲੇ। ਵਾਹਿਗੁਰੂ।
ਖਿਆਲ ਰੱਖੀ ਆਪਦਾ।
ਠੀਕ ਆ ਭਾਈ, ਓਕੇ ਜੀ, ਵਾਹਿਗੁਰੂ। ਚਲੋ ਠੀਕ ਆ ਵੀ ਮੁੰਡਿਆ। ਲਓ ਜੀ ਚੱਲ ਪਏ ਆਪਾਂ ਘਰ ਤੋਂ ਤੇ ਬਣੇ ਰਹੋ ਤੁਸੀਂ ਵੀਡੀਓ ਨਾਲ, ਹਨਾ। ਵਾਹਿਗੁਰੂ। ਤੇ ਅੱਜ ਆਪਾਂ ਸ਼ਾਮ ਨੂੰ ਰਿਸ਼ੀਕੇਸ਼ ਪਹੁੰਚ ਜਾਂਗੇ ਤੇ ਅੱਜ ਰਿਸ਼ੀਕੇਸ਼ ਰਹਾਂਗੇ। ਕੱਲ੍ਹ ਨੂੰ ਜਾਵਾਂਗੇ ਗੋਬਿੰਦ ਘਾਟ, ਕੋਸ਼ਿਸ਼ ਕਰਾਂਗੇ ਗੋਬਿੰਦ ਘਾਟ ਪਹੁੰਚ ਜਾਈਏ, ਕਿਉਂਕਿ ਉਹ ਵੀ ਬਾਟ ਕਾਫੀ ਆ, ਤਕਰੀਬਨ ਹੈਗੀ ਆ। ਗੁਰਦੁਆਰਾ ਸਿੰਘ ਸਾਹਿਬ ਸਾਹਿਬ ਪਹੁੰਚਦੇ ਆ। ਬਾਕੀ ਮੌਸਮ ਦੀ ਗੱਲ ਕਰੀਏ, ਮੌਸਮ ਸਹੀ ਆ ਤੇ ਹਵਾ ਚੱਲਦੀ ਆ ਤਾਂ ਨਹੀਂ। ਬਾਕੀ ਦੁਪਹਿਰੇ ਗਰਮੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਆ, ਬਾਕੀ ਉਹ ਤਾਂ ਸਹੀ ਆ ਜੀ। ਵਾਹਿਗੁਰੂ। ਤੇ ਆਪਾਂ ਇੱਕ ਬੈਗ ਛੋਟਾ ਲੈ ਲਿਆ ਨਾਲ, ਕਿਉਂਕਿ ਉੱਥੇ ਚੜ੍ਹਾਈ ਤੇ ਆਪਾਂ ਉੱਪਰ ਸਮਾਨ ਵਾਲਾ ਕੱਪੜੇ ਕੁੱਪੜੇ ਨਹੀਂ ਲੈ ਕੇ ਜਾਵਾਂਗੇ। ਵਾਹਿਗੁਰੂ ਪਰਮਾਤਮਾ ਸਿਰ ਤੇ ਹੱਥ ਰੱਖੀ।
ਵਾਹਿਗੁਰੂ ਵਾਹਿਗੁਰੂ। ਚਲੋ ਆਪਾਂ ਹੁਣ ਤੁਹਾਨੂੰ ਮਿਲਦੇ ਇੱਕ ਬੰਦੇ ਨੇ ਆਪਣੇ ਹੋਰ ਜਾਣਾ, ਉਹਦੇ ਕੋਲ ਜਾ ਕੇ ਮਿਲਦੇ। ਲਓ ਵੀ ਆਪਾਂ ਪਹੁੰਚ ਗਏ ਜੀ ਜਰਗ, ਤੇ ਇੱਕ ਬੰਦਾ ਆਪਣੇ ਨਾਲ ਜਰਗ ਹੋ ਜਾਣਾ ਨਾਲ, ਤੇ ਬਾਕੀ ਆਪਾਂ ਤੇਲ ਪਵਾਉਣੇ, ਉਹਦੇ ਟੈਂਕੀ ਫੁੱਲ ਕਰਾਉਣੇ ਆ, ਤੇ ਤੁਹਾਨੂੰ ਦੱਸਾਂਗੇ ਕਿੰਨਾ ਤੇਲ ਖਾਂਦਾ ਹਨਾ। ਤੇ ਕਿਲੋਮੀਟਰ ਵੀ ਤਕਰੀਬਨ ਆਪਾਂ ਜ਼ੀਰੋ ਹੀ ਕਰਤੇ, ਤੇ ਤਿੰਨ ਕੁ ਕਿਲੋਮੀਟਰ ਮੈਂ ਥੋੜ੍ਹਾ ਵੱਧ ਚੱਲਿਆ, ਤਿੰਨ ਕਿਲੋਮੀਟਰ ਬਾਅਦ ਚ ਮੈਨੇਜ ਕਰ ਲਾਂਗੇ ਹਨਾ। ਮੈਂ ਘਰੋਂ ਜ਼ੀਰੋ ਪਹਿਲਾਂ ਕਰਤਾ ਸੀ, ਤਾਂ ਮੈਂ ਮਾੜਾ ਕਿਤੇ ਜਾ ਕੇ ਆਇਆ ਸੀ, ਤਿੰਨ ਕਿਲੋਮੀਟਰ ਮਤਲਬ ਐਕਸਟਰਾ ਚੱਲ ਗਿਆ ਥੋੜ੍ਹਾ ਜਿਹਾ, ਉਹ ਆਪਾਂ ਬਾਅਦ ਚ ਮੈਨੇਜ ਕਰ ਲਾਂਗੇ। ਤੇ ਹੁਣ ਹੋ ਗਿਆ ਤੇਰਾਂ ਪੁਆਇੰਟ ਚਾਰ ਕਿਲੋਮੀਟਰ, ਤੇਰਾਂ ਪੁਆਇੰਟ ਚਾਰ ਹੋ ਗਿਆ। ਤੇ ਬਾਕੀ ਹੁਣ ਪਵਾਉਂਦੇ ਆਪਾਂ ਤੇਲ, ਕਿਉਂਕਿ ਟੈਂਕੀ ਜਮਾਂ ਹੀ ਖਾਲੀ ਹੋਈ ਆ, ਟੱਕ ਇੱਕ ਹੀ ਰਹਿ ਗਿਆ, ਦੇਖੀ ਦੇਖ ਸਕਦੇ ਹੋ ਹਨਾ। ਦੇਖਦੇ ਆ ਵੀ ਕਿੰਨਾ ਤੇਲ ਖਾਊਗਾ ਆਉਣ ਜਾਣ ਦੇ ਵਿੱਚ, ਕਿੰਨਾ ਆਪਣਾ ਟੋਟਲ ਖਰਚਾ ਆਉਂਦਾ, ਆਪਾਂ ਸਾਰਾ ਉਹ ਹਿਸਾਬ ਕਿਤਾਬ ਰੱਖਾਂਗੇ, ਕਾਪੀ ਪੈਨ ਆਪਾਂ ਨਾਲ ਚੱਕ ਲਿਆ। ਤੇ ਬਾਕੀ ਫਿਰ ਆਪਾਂ ਪਹਿਲਾਂ ਬੰਦੇ ਨੂੰ ਮਿਲੀਏ, ਉਹਨੂੰ ਮਿਲ ਕੇ ਫਿਰ ਆਪਾਂ ਪਵਾਉਂਦੇ ਤੇਲ, ਤੇ ਫਿਰ ਆਪਾਂ ਚੱਲਦੇ ਹਾਂ। ਚੱਲੀਏ ਜੀ,
ਠੀਕ ਜੀ।
ਓਕੇ ਜੀ। ਕਿਵੇਂ? ਹਾਂ ਜੀ ਹਾਂ। ਲਓ ਜੀ ਤੁਰ ਪਏ ਆਪਾਂ ਜਰਗ ਤੋਂ। ਲੋਟਾ ਬੋਲੇ ਓਕੇ ਆ, ਤੇਰੀ ਇੰਟਰੋਡਕਸ਼ਨ ਰਾਹ 'ਚ ਕਰਾਵਾਂਗੇ ਜਾ ਕੇ ਆਪਾਂ। ਹੁਣ ਆਪਾਂ ਥੋੜ੍ਹੇ ਲੇਟ ਹੋ ਗਏ ਨਾ। ਇਹ ਆ ਪਿੰਡ ਜਰਗ। ਹੁਣ ਆਪਾਂ ਹੋ ਗਏ ਛੇ ਜਾਣੇ, ਛੇ ਜਾਣੇ ਹੋ ਗਏ ਜੀ ਅਸੀਂ ਹੁਣ। ਬਾਕੀ ਰਾਹ 'ਚ ਬਹੁਤ ਮਿਲ ਜਾਣੇ ਆਪਣੇ ਮਿੱਤਰ ਭਰਾ, ਬਹੁਤ ਜਾਂਦੇ ਆ। ਟੈਂਕੀ ਫੁੱਲ ਹੀ ਕਰਾ ਦਿੰਦੇ ਆ ਨਾ। ਹੂੰ ਲਓ ਵੀ ਹੁਣ ਪੰਪ ਤੇ ਆ ਕੇ ਮਿਲਦੇ ਆ। ਛੇ ਸੌ ਬਸ।
ਹਾਂ, ਸੱਠ ਕਰੇ।
ਕਿੰਨਾ ਪੈ ਗਿਆ? ਨੌ ਵੱਧ ਪਊ ਯਾਰ, ਬਾਰਾਂ ਤੇਰਾਂ ਲੀਟਰ ਦੀ ਹੁੰਦੀ ਉਹ।
ਹਜ਼ਾਰ ਹੋ ਗਿਆ।
ਹਜ਼ਾਰ ਦਾ ਇੱਕ ਹਜ਼ਾਰ ਅਠਾਈ, ਉਹ ਠੀਕ ਆ। ਲੈ ਵੀ ਹਜ਼ਾਰ ਦਾ ਪੈ ਗਿਆ ਬੋਲ, ਠੀਕ ਆ।
ਚਲੋ ਖਿੱਚ ਕੇ ਆਹ ਬਾੜ ਮੁੱਕਣ
ਲੈ ਵੀ ਹੁਣ ਪੈ ਗਿਆ ਤੇਲ ਆਪਣਾ ਹਜ਼ਾਰ ਦਾ, ਇਹ ਪੈ ਗਿਆ ਦਸ ਲੀਟਰ ਅਠਾਈ ਪੈਂਹਠ।
ਦਸ ਲੀਟਰ ਅਠਾਈ।
ਟੈਂਕੀ ਹੋ ਗਈ ਫੁੱਲ। ਹਾਂ ਤੇ ਖੰਨੇ ਆਪਾਂ ਪਹੁੰਚਣ ਵਾਲੇ ਆ ਨਾ।
ਮਗਲੈਲ ਦੀਆਂ ਪੂਰੀਆਂ ਬਾਈ ਕਹਿੰਦੇ ਜ਼ਰੂਰ ਪਵਾ ਲਵੇ ਜਾਂ ਟੈਂਕੀ ਫੁੱਲ ਕਰਾਉਣੀ ਹੈ ਕਦੇ ਵੀ।
ਆਹੋ ਚੱਲ ਪਵਾ ਦੋ ਪਵਾਤੀਆਂ।
ਦੋ ਪਵਾ ਕੇ ਉਹਦੇ ਨਾਲ ਸੈੱਟ ਹੀ ਜ਼ਿਆਦਾ
ਹੂੰ, ਬਸ ਲੋਟ ਆ, ਦੋ ਪਵਾਤੀਆਂ। ਪਾਵਰ ਵਾਜੂ ਉਹਨਾਂ ਹੈ।
ਉਹਦੇ ਨਾਲ ਦੋ ਦੋ ਪਾਤੀਆਂ ਚਾਰ ਸੌ ਦੀ ਆਈ।
ਹੂੰ, ਲਓ ਵੀ ਬਾਕੀ ਬੰਦੇ।
ਤੇ
ਹਾਂ ਨਹੀਂ ਆਇਆ ਜਣ ਜਿਹੜਾ ਨਿਰਾ ਪੈਟਰੋਲ ਆ, ਫਿਰ ਨਿਰਾ ਪੈਟਰੋਲ ਨਿਰਾ ਹੀ ਆ, ਉਹਨੇ ਫਿਰ ਉਹਨੇ ਨਿਰੇ ਪੈਟਰੋਲ ਨੇ ਅੱਗ ਲਾਉਣੀ ਅੰਦਰ ਜਾ ਕੇ, ਤਾਂ ਉਹ ਹਾਈ ਵਾਲੇ ਐਵਰੇਜ ਵੱਧ ਦਿੰਦਾ ਉਹਨਾਂ। ਮਾੜਾ ਤੇਲ ਘੱਟ ਖਾਂਦਾ, ਹੋਰ ਤਾਂ ਕੀ ਆ। ਤੇਲ ਤਾਂ ਉੱਥੇ ਖਾਣਾ ਚੜਾਈ ਤੇ ਜਾ ਕੇ, ਇੱਥੇ ਨਹੀਂ ਤੇਲ ਖਾਂਦਾ ਇੰਨਾ। ਇੱਥੇ ਸੱਤਰ ਪਝੱਤਰ ਦੀ ਐਵਰੇਜ ਕੱਢੀ ਜਾਣੀਆਂ ਨੇ। ਔਰ ਇਹ ਆਪਾਂ ਸੱਠ ਸੁੱਠ ਤੇ ਵੀ ਜਾਂਦੇ ਆ। ਹਾਂ, ਜੇ ਆਪਾਂ ਸੱਠ ਸੁੱਠ ਤੇ ਵੀ ਜਾਂਦੇ ਆ, ਉਹਦਾ ਸੱਠ ਪੈਂਹਠ ਦੀ ਐਵਰੇਜ ਦੇਈ ਜਾਣੀ ਆ। ਤੇਲ ਤਾਂ ਉੱਥੇ ਖਾਊਗਾ, ਉੱਥੇ ਘੁੱਟਾਂ ਭਰਨੀਆਂ ਜਾ ਕੇ। ਜਾਂ ਚੜ੍ਹਨਾ ਤਾਂ ਸਾਨੂੰ ਉੱਥੇ ਲਾਉਣੀਆਂ ਤੇਲ ਤਾਂ ਉੱਥੇ ਲਵੇ ਲਾਊ। ਹਾਂ, ਉਹੀ ਫਿਰ ਮੁੜਦੇ ਸੌਖਾ ਆਜੂ, ਘੁੱਟਾ ਵੀ ਨਹੀਂ ਭਰਦਾ। ਜਾਣੀ ਮੰਨ ਲਾ ਵੀ ਉੱਥੇ ਪੰਤਾਲੀ ਪੰਤੂਲੀ ਦੀ ਐਵਰੇਜ ਰਹਿ ਜਾਊਗੀ। ਬਾਕੀ ਆਪਾਂ ਛੋਟੇ ਗੇਅਰ 'ਚ ਚਾੜਾਂਗੇ, ਬਾਹਲਾ ਬੜੇ 'ਚ ਨਹੀਂ ਚਾੜਨਾ। ਹੂੰ, ਦੜਾ ਕਿਹੜਾ? ਹੂੰ ਹੂੰ, ਉਹੀ ਤੈਨੂੰ ਮੈਂ ਚਾਲੀ ਕਹਿ ਤਾ, ਚਾਲੀ ਦੀ ਐਵਰੇਜ ਦਿੰਦਾ ਉੱਥੇ, ਚਾਲੀ ਚੂਲੀ ਦੀ। ਯਾਰ ਜਿੱਥੇ ਪਹਿਲਾਂ ਹੀ ਚੜ੍ਹਨਾ ਉੱਥੇ ਤਾਂ ਤੇਲ ਫੂਫੀ ਪੀਣਾ ਹੀ ਆ। ਜਿੱਥੇ ਗੇਅਰ ਪਹਿਲਾ ਗੇਅਰ ਵੀ ਲੈਂਦਾ ਨਾ ਕੁਛ ਆਇਆ ਨਾ, ਇੱਕ ਥੋੜੀ ਜਿਹੀ ਮੈਂ ਕਹਿੰਦੀ ਥੋੜੀ ਜਗ੍ਹਾ ਉਹ ਪ੍ਰੋਪਰ ਕ੍ਰੋਸਿੰਗ ਪੂਰੀ ਪੂਰੀ ਨਾ ਵੀ ਉਹ ਮਤਲਬ ਬੰਦਾ ਦੂਰੋਂ ਮੋਸ਼ਾ ਬਣਾ ਕੇ ਚਾੜ ਦੇਵੇ, ਉਹ ਫਿਰ ਹੌਲੀ।
ਚੱਕਰ ਬਣਾ ਕੇ ਜਾਣ।
ਹਾਂ, ਫਿਰ ਜਿਵੇਂ ਹੌਲੀ ਹੋ ਜਾਂਦਾ ਫਿਰ ਉੱਥੇ ਜ਼ੋਰ ਲਾ ਕੇ ਚੜ੍ਹਨਾ ਫਿਰ। ਲਓ ਵੀ ਆਪਾਂ ਪਹੁੰਚ ਗਏ ਭਾਈ ਖੰਨੇ। ਲਓ ਜੀ ਆਪਾਂ ਖੰਨੇ ਐਂਟਰ ਹੋ ਗਏ ਨਾ। ਹਾਂ, ਖੰਨੇ ਪਹੁੰਚ ਗਏ ਤੇ ਤੇਲ ਜਿਵੇਂ ਤੁਹਾਨੂੰ ਆਪਾਂ ਦੱਸਿਆ, ਆਪਾਂ ਟੈਂਕੀ ਫੁੱਲ ਕਰਾ ਲਈ ਤੇ ਆਹ ਬੰਦੇ ਆਪਣੇ ਨਾਲ ਨੇ। ਇੱਥੋਂ ਪੁਲ ਚੜ੍ਹ ਜਾਂਗੇ ਨਾ, ਹਨਾ? ਬਸ ਠੀਕ। ਰਾਜਪੁਰਾ ਜਾ, ਹਾਂ ਸਿੱਧਾ ਰਾਜਪੁਰਾ। ਹਾਂ ਬਸ ਠੀਕ ਆ। ਹਾਂ ਹਾਂ, ਬਸ ਠੀਕ, ਓਕੇ। ਲਓ ਜੀ ਆਪਾਂ ਆ ਗਏ ਖੰਨੇ ਸ਼ਹਿਰ 'ਚ ਤੇ ਇੱਥੋਂ ਆਪਾਂ ਪੁਲ ਚੜ੍ਹ ਜਾਣਾ ਹਨਾ, ਇੱਥੋਂ ਆਪਾਂ ਪੁਲ ਚੜ੍ਹ ਜਾਣਾ। ਤੀਆਂ ਹੋ ਗਈਆਂ। ਲੈ ਭਾਈ ਚੜ੍ਹ ਕੇ ਬੋਲੇ ਹਾਈਵੇ। ਲਓ ਜੀ ਚੜ੍ਹ ਕੇ ਆਪਾਂ ਹਾਈਵੇ ਤੇ ਆਲੇ ਦੁਆਲੇ ਦਾ ਵਿਊ ਦੇਖੋ ਇੱਧਰ। ਆਪਾਂ ਰੁਕਾਂਗੇ ਅੰਬਾਲੇ, ਰਾਜਪੁਰੇ ਕਿ ਅੰਬਾਲੇ ਰੁਕਣਾ ਹੈ?
ਅੰਬਾਲੇ।
ਅੰਬਾਲੇ ਕਿੰਨੀ ਵਾਰ ਕੱਢ ਦਾਂਗੇ ਅੰਬਾਲੇ ਤੱਕ ਆਪਾਂ? ਬਾਕੀ ਚੱਲ ਸਮਾਂ ਦੇਖ ਲਾਂਗੇ। ਆਹੋ ਭੁੱਖ ਫੁੱਕ ਨਹੀਂ ਲੱਗੀ?
ਫਤਿਹਗੜ੍ਹ ਸਾਹਿਬ ਉਰੋਂ ਹੈਗਾ ਅਠਾਰਾਂ, ਅੰਬਾਲਾ ਸੱਤਰ ਆ ਭਾਈ ਉਰੋਂ ਹੈਗੀ ਹੈਗਾ ਡੇਢ ਘੰਟੇ ਦੀ ਬਾਟ ਹੈਂ। ਅੰਬਾਲਾ ਸੱਤਰ ਕਿਲੋਮੀਟਰ ਉਰੋਂ, ਉਹਦੇ ਅੰਬਾਲਾ ਸੱਤਰ।
ਨਹੀਂ, ਅੰਬਾਲੇ ਨਹੀਂ, ਗਾਂ ਰੁਕਾਂਗੇ ਬਾਬੇ।
ਨਹੀਂ ਅੰਬਾਲੇ ਲੋਟ ਆ, ਡੇਢ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਕੱਢ ਦੇਣਾ ਆਪਾਂ ਅੰਬਾਲੇ ਤੱਕ, ਡੇਢ ਸੌ ਕਿਲੋਮੀਟਰ ਕੱਢ ਦਾਂਗੇ।
ਅੰਬਾਲਾ ਇਹ ਇਹ ਵੀਹ ਵੀਹ ਪੱਚੀ ਹੈ।
ਲਓ ਬਈ ਪਚਾਨਵੇਂ ਨਹੀਂ ਵੱਧ ਕੱਢ ਦਾਂਗੇ ਯਾਰ ਫਿਰ।
ਡੇਢ ਸੌ ਕਿਲੋਮੀਟਰ ਦੇ ਜੇ ਆਪਾਂ ਕੋਸ਼ਿਸ਼ ਕਰੀਏ ਵੀ ਚੜ੍ਹਦੀ ਛੇਤੀ ਫਿਰ ਟਾਈਮ ਲੱਗਣਾ।
ਆਹੋ ਯਾਨੀ ਆਪਾਂ ਚਾਰ ਕੁ ਵਜੇ ਨੂੰ ਵੀ ਰਿਸ਼ੀਕੇਸ਼ ਪਹੁੰਚ ਜਾਈਏ।
ਹਾਂ,
ਆਹੋ
ਜਾਂ ਕੋਈ ਲੈਣਾ ਜਾਂ ਖਾਣਾ ਜਾਂ ਕੋਈ ਜਗ੍ਹਾ
ਆਹੋ ਆਹੋ
ਵੀ ਕਰਾਉਣੀ ਹੈ ਨਾ।
ਉਹ ਤਾਂ ਕਰਾ ਦਾਂਗੇ ਕੋਈ ਨਾ। ਬਾਕੀ ਹਵਾ ਹੀ ਬਹੁਤ ਚੱਲਦੀ ਯਾਰ। ਬਾਕੀ ਯਾਤਰਾ ਬਹੁਤ ਵਧੀਆ ਚੱਲ ਰਹੀ ਹੈ ਜੀ ਆਪਣੀ, ਤੇ ਖੰਨਾ ਲੰਘ ਗਏ ਆਪਾਂ। ਲਓ ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਹਜੇ ਹਜ਼ਾਰ ਦਾ ਤੇਲ ਤੇਲ ਪਵਾਇਆ ਕੱਲ੍ਹ, ਤੇ ਦੇਖਾਂਗੇ ਕਿੰਨਾ ਖਰਚਾ ਆਉਂਦਾ, ਆਪਾਂ ਨਾਲ ਦੀ ਨਾਲ ਲਿਖ ਵੀ ਰਹੇ ਹਾਂ ਹਨਾ, ਕਿਉਂਕਿ ਪਿਛਲੇ ਸਾਲ ਆਪਾਂ ਕਰਿਆ ਜੀ ਟ੍ਰੇਨ ਦੇ ਵਿੱਚ, ਤੇ ਇਸ ਵਾਰ ਆਪਾਂ ਮੋਟਰਸਾਈਕਲ 'ਤੇ ਕਰ ਰਹੇ ਹਾਂ। ਲਓ ਜੀ ਚੱਲੀਏ ਜੀ,
ਚਲੋ ਚਲੋ।
ਵਾਹਿਗੁਰੂ। ਲਓ ਜੀ ਚੱਲ ਪਿਆ ਆਪਾਂ ਸਰਹੰਦ ਤੋਂ, ਵਾਹਿਗੁਰੂ। ਤੇ ਬੰਦੇ ਆਪਣੇ ਮਗਰ ਰਹਿ ਗਏ, ਚੱਲ ਆ ਜਾਂਦੇ ਆ। ਹਾਂ ਆਪਾਂ ਦੀਵਾਨ ਟੋਡਰਮੱਲ ਦੇ ਗੇਟ ਮੂਹਰੇ ਖੜ੍ਹ ਜਾਂਦੇ ਆ ਨਾ, ਆਪਾਂ ਦੀਵਾਨ ਟੋਡਰਮੱਲ ਦੇ ਗੇਟ ਮੂਹਰੇ ਖੜ੍ਹ ਜਾਂਦੇ ਆ।
ਹੈਂ,
ਲਓ ਜੀ ਗਰਮੀ ਹੋ ਗਈ ਭਾਈ ਹਨਾ।
ਹਾਂ,
ਹਾਂ ਹੁਣ ਪਤਾ ਲੱਗਦਾ ਸਵੇਰੇ ਮੌਸਮ ਲੋਟ ਸੀ ਕਿ ਨਹੀਂ
ਇਹ ਤਾਂ ਸਵੇਰ ਦਾ ਜਿ- ਜਿੱਥੇ ਵੀ ਜਾਣਾ, ਇਹ ਤਾਂ ਸਵੇਰ ਦਾ ਜਿਵੇਂ ਸਿਆਣੇ ਕਹਿੰਦੇ ਵੀ ਤੜਕਾ ਵਧੀਆ ਹੀ ਹੁੰਦਾ, ਬਸ ਉਹ ਚੀਜ਼ ਹੋਣੀ ਚਾਹੀਦੀ ਵੀ ਤੜਕੇ ਤੜਕੇ ਖਿੱਚਦਾ ਸਫ਼ਰ।
ਤੜਕਾ। ਹਾਂ ਸਹੀ ਗੱਲ ਆ, ਸਹੀ ਗੱਲ ਆ,
ਇਹ ਮੇਰੇ ਹਿਸਾਬ ਨਾਲ ਤੁਸੀਂ ਦੋ ਤਿੰਨ ਵਜੇ ਤੁਰਦੇ ਹੋ, ਤੇ ਰਿਸ਼ੀਕੇਸ਼ ਵਾਲੀ ਰਾਤ ਖਤਮ ਹੋ ਸਕਦੀ ਹੈ।
ਸਹੀ ਗੱਲ। ਹੂੰ ਹਾਂ ਖਤਮ, ਹਾਂ ਫਿਰ ਤਾਂ ਹੋ ਸਕਦੀ ਆ, ਪਰ ਰਾਹ 'ਚ ਫਿਰ ਦਮ ਲੈਂਦੇ ਚਲੇ ਜਾਵੇ ਨਾ, ਰਾਹ 'ਚ ਨਾ ਬਾਹਲਾ ਧੱਕਾ ਕਰੇ ਕਿ ਨਹੀਂ।
ਬਾਕੀ ਆਏ ਆ, ਕਿੰਨੀ ਦੇਰ ਤੱਕ ਕਰਨਗੇ ਫਿਰ ਵਿੱਚ ਵੀ ਆਪਾਂ ਨੂੰ ਵੀ ਹੈਰਾਨ ਕਰਕੇ
ਹਾਂ ਨਹੀਂ ਆਪਾਂ ਕਹਿੰਦਾ ਉੱਥੇ ਖੜਨਾ, ਉਰੇ ਖੜ੍ਹ ਜਾਈਏ। ਚਲੋ ਉਰੇ ਧੁੱਪ ਤੀ, ਮੈਂ ਛਾਵੇਂ ਖੜ੍ਹ ਜਾਂਦੇ ਉੱਥੇ। ਚਲ ਖੜ੍ਹ ਜਾ, ਉਰੇ ਖੜ੍ਹ ਜਾ ਫਿਰ।
ਲਓ ਵੀ ਚੱਲ ਪਏ ਆਪਾਂ, ਤੇ ਮਾੜੀ ਜਿਹੀ ਆਪਾਂ ਨੂੰ ਦਿੱਕਤ ਪੈ ਗਈ ਯਾਤਰਾ, ਚਲੋ ਕੋਈ ਗੱਲ ਨਹੀਂ, ਸਾਰਾ ਹੋ ਗਿਆ, ਆਪਾਂ ਚੱਲ ਪਏ। ਹੁਣ ਆਪਾਂ ਸਰਹੰਦ ਲੰਘ ਗਏ ਹਨਾ, ਹੁਣ ਆਪਾਂ ਰਾਜਪੁਰੇ ਜਾਵਾਂਗੇ ਨਾ ਦੂਰ ਅੱਗੇ। ਟਾਈਮ ਬਾਰਾਂ ਵੱਜ ਗਏ। ਚਲੋ ਤੇ ਥੋੜੀ ਰਸਤੇ 'ਚ ਪ੍ਰੋਬਲਮ ਹੋ ਗਈ, ਜਿਹਦੇ ਕਰਕੇ ਟਾਈਮ ਲੱਗ ਗਿਆ। ਸਵਾ ਬਾਰਾਂ ਹੋ ਗਏ, ਆਪਾਂ ਜਾ ਰਹੇ ਹਾਂ। ਵਾਹਿਗੁਰੂ। ਲਓ ਵੀ ਮੌਸਮ ਮੌਸਮ ਭਾਈ ਵਧੀਆ ਹੋ ਗਿਆ ਹਨਾ, ਮੌਸਮ ਵਧੀਆ ਹੋ ਗਿਆ, ਹਵਾ ਧੱਕ ਪਾਉਂਦੀ ਆ ਹਨਾ, ਹਵਾ ਧੱਕ, ਹਵਾ ਤੇਜ਼ ਆ, ਹਵਾ ਧੱਕਦੀ ਆ ਮੋਟਰਸਾਈਕਲ ਨੂੰ। ਹਾਂ, ਹਵਾ ਦੱਸਦੀ ਆ ਮੋਟਰਸਾਈਕਲ ਨਹੀਂ ਭਾਈ ਹੋਰ ਗਾਹਾਂ। ਹਾਂ ਲਓ ਵੀ ਆਪਾਂ ਆਪਾਂ ਰਾਜਪੁਰੇ ਪਹੁੰਚੇ, ਰਾਜਪੁਰੇ ਆ ਉਰੇ ਰਾਜਪੁਰ ਆ ਗਿਆ ਨਾ, ਇਹ ਤੋਂ ਬਾਅਦ ਬਸੰਤਪੁਰ ਤੋਂ ਬਾਅਦ ਰਾਜਪੁਰਾ। ਠੀਕ ਆ। ਅੰਬਾਲਾ ਅੰਬਾਲਾ ਉੱਥੋਂ ਸੱਤਰ ਕਿਲੋਮੀਟਰ ਮਿਲਾ ਸਰਹੰਦ ਤੋਂ, ਸਰਹੰਦ ਤੋਂ ਸੱਤਰ ਕਿਲੋਮੀਟਰ ਤੇ ਮਿਲਦਾ ਨਾ, ਪਝੱਤਰ ਦੀ, ਸਰਹੰਦ ਤੋਂ ਪਝੱਤਰ ਦੀ, ਪਝੱਤਰ ਦੀ ਮਿਲਦਾ। ਹੂੰ ਚਲੋ ਵੀ ਚੱਲਦੇ ਚਲੋ। ਲਓ ਜੀ ਆਪਾਂ ਆ ਗਏ ਰਾਜਪੁਰੇ। ਰਾਜਪੁਰਾ ਉਰੋਂ ਰਹਿ ਗਿਆ ਤਿੰਨ ਕਿਲੋਮੀਟਰ, ਤਿੰਨ ਰਹਿ ਗਿਆ ਨਾ। ਅੰਬਾਲਾ ਰਹਿ ਗਿਆ ਤੀਹ ਕਿਲੋਮੀਟਰ, ਅੰਬਾਲਾ ਉਰੋਂ ਰਹਿ ਗਿਆ ਤੀਹ ਕਿਲੋਮੀਟਰ ਜੀ। ਇਹ ਸਿੱਧਾ ਹੀ ਰੋਡ ਆ ਬੋਲੇ ਨਾ, ਇੱਕ ਮੋਟਰਸਾਈਕਲ ਮੂਹਰੇ ਜਾਂਦਾ, ਇੱਕ ਆਪਣੇ ਮਗਰ ਆਉਂਦਾ, ਆਪਾਂ ਗੱਭੇ ਜਾ ਰਹੇ ਹਾਂ। ਬਾਕੀ ਆਲੇ ਦੁਆਲੇ ਤੁਹਾਨੂੰ ਦਿਖਾ ਰਹੇ ਹਾਂ ਵਿਊ। ਤੇ ਹਵਾ ਬਹੁਤ ਜ਼ਿਆਦਾ ਆ, ਹਵਾ ਸਾਹਮਣੇ ਟੱਕਰ ਦੇ ਰਹੀ ਆ ਪੂਰੀ, ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਤੇ ਆਪਾਂ ਆ ਗਏ ਰਾਜਪੁਰੇ। ਲਓ ਭਾਈ ਰਾਜਪੁਰੇ, ਆਪਾਂ ਰਾਜਪੁਰੇ ਲੰਘ ਗਏ ਨਾ, ਰਾਜਪੁਰੇ ਦੇ ਵਿਚਾਲੇ ਆ ਗਏ। ਹਵਾ, ਹਾਂ ਹਵਾ ਧੱਕ ਮਾਰਦੀ ਮੂਹਰੋਂ ਨਾ, ਹਵਾ ਚੱਲੀ ਹੋਣੀ ਆ ਇਹ। ਹੂੰ ਉਹੀ ਗੱਲ ਆ, ਚੱਲ ਕੋਈ ਗੱਲ ਨਹੀਂ, ਰੱਬ ਕਹਿੰਦਾ ਭਾਈ ਗਰਮੀਆਂ ਲੱਗੇ ਤੁਸੀਂ ਯਾਤਰਾ ਤੇ ਜਾਂਦੇ ਹੋ। ਮੈਂ ਰੱਬ ਵੀ ਕਹਿੰਦਾ ਭਾਈ ਤੁਹਾਨੂੰ ਗਰਮੀਆਂ ਲੱਗੇ ਤੁਸੀਂ ਯਾਤਰਾ ਤੇ ਜਾਂਦੇ ਹੋ, ਕੋਈ ਗੱਲ।
ਮੌਸਮ ਠੀਕ ਆ, ਹਵਾ
ਹਾਂ ਹਵਾ ਤੇਜ਼ ਵਾਲੀ ਆ ਹਵਾ, ਚੱਲ ਕੋਈ। ਲਓ ਜੀ ਲੰਘ ਗਏ ਆਪਾਂ ਰਾਜਪੁਰਾ ਤੇ ਇਸ ਤੋਂ ਬਾਅਦ ਅੰਬਾਲਾ। ਤੇ ਆਪਾਂ ਕਿੱਥੇ ਰੁਕਣਾ ਫਿਰ? ਹੈਂ ਆਪਾਂ ਰੁਕਣਾ ਕਿੱਥੇ ਆ? ਨਾ ਰਿਸ਼ੀਕੇਸ਼ ਰੁਕਾਂਗੇ, ਉਹ ਰਸਤੇ 'ਚ ਕਿੱਥੇ ਰੁਕਣਾ? ਪੌਂਟਾ ਸਾਹਿਬ ਪੌਂਟਾ ਸਾਹਿਬ ਰੁਕ ਜਾਂਗੇ ਹਨਾ, ਪੌਂਟਾ ਸਾਹਿਬ ਰੁਕ ਜਾਂਗੇ। ਚੱਲ ਬਾਕੀ ਦੇਖਦੇ ਜਿਵੇਂ ਹੋਊਗਾ ਰਸਤੇ 'ਚ ਨਾ। ਆਹੋ
ਆਪਾਂ ਕੋਈ ਆਰਾਮ ਨਾਲ ਆਰਾਮ
ਹਾਂ, ਮੈਂ ਉਹੀ ਕਹਿੰਦਾ ਠੰਡੇ ਮੱਤੇ ਨਾਲ ਜਾਣਾ ਆਪਾਂ, ਕੋਈ ਚੱਕਰ ਨਹੀਂ। ਨਾ ਨਾ ਠੀਕ ਆ। ਲਓ ਜੀ, ਆਪਾਂ ਹਰਿਆਣੇ 'ਚ ਐਂਟਰ ਹੋ ਗਏ। ਆਪਾਂ ਪੰਜਾਬ ਦਾ ਬਾਰਡਰ ਲੰਘ ਚੁੱਕੇ ਆ ਤੇ ਆਪਾਂ ਹਰਿਆਣੇ 'ਚ ਆਪਣੀ ਐਂਟਰੀ ਹੋ ਚੁੱਕੀ ਆ। ਵਾਹਿਗੁਰੂ, ਪੰਜਾਬ ਆਪਾਂ ਲੰਘ ਚੁੱਕੇ ਆ। ਸ਼ੰਭੂ ਸ਼ੰਭੂ ਬਾਰਡਰ ਆ ਗਿਆ ਸੀ ਨਾ,
ਖਾਣਾ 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 ਖਾਣੇ ਦੀ
ਸ਼ੰਭੂ ਥਾਣਾ। ਹਾਂ, ਸ਼ੰਭੂ ਸ਼ੰਭੂ ਥਾਣਾ ਹੋ। ਲਓ ਬਾਬਾ, ਹਰਿਆਣੇ 'ਚ ਐਂਟਰ ਹੋ ਗਏ। ਲਓ ਜੀ, ਹਰਿਆਣੇ 'ਚ ਆਪਾਂ ਐਂਟਰ ਹੋ ਗਏ। ਤੇ ਹਵਾ ਜਿਵੇਂ ਦੱਸਿਆ ਵੀ ਹਵਾ ਮੂਹਰੋਂ ਨਾ ਦਿੱਕਤ ਕਰ ਰਹੀ ਆ, ਹਵਾ ਬਹੁਤ ਜ਼ਿਆਦਾ ਆ। ਇੱਕ ਤਾਂ ਮੋਟਰਾਂ ਦੀ ਸਪੀਡ ਆ, ਉੱਪਰੋਂ ਹਵਾ ਉਨੀ ਸਪੀਡ ਨਾਲ ਅੱਗ ਲੱਗ ਰਹੀ ਆ, ਉਹ ਕਰਕੇ ਬਹੁਤ ਥੋੜੀ ਜਿਹੀ ਦਿੱਕਤ ਆ ਰਹੀ ਆ। ਬਾਕੀ ਚਲੋ ਕੋਈ ਗੱਲ ਨਹੀਂ। ਲਓ ਜੀ, ਆਪਾਂ ਇਹ ਅੰਬਾਲੇ ਸ਼ਹਿਰ 'ਚ ਹੀ ਫਿਰਦੇ ਆ, ਕਿਉਂਕਿ ਸ਼ਹਿਰ ਬਹੁਤ ਵੱਡਾ ਅੰਬਾਲਾ। ਕਿੱਧਰ ਜਾਣਾ ਨਾ? ਤੇ ਇੱਥੋਂ ਆਪਾਂ ਨੂੰ ਮੈਪ ਦੀ ਜ਼ਰੂਰਤ ਪੈ ਗਈ, ਆਪਾਂ ਮੈਪ ਲਾ ਲਿਆ। ਤੇ ਵੇਖ ਕਾਂ ਅਸੀਂ ਕਿਹਾ ਕਾਹਨੂੰ ਅਲਝਣਾ ਕਿ ਨਹੀਂ, ਮੈਂ ਮੈਪ ਹੀ ਲਾਣਾ, ਕਾਹਨੂੰ ਅਲਝਣਾ, ਤੇ ਆਹ ਮੈਪ ਲਾ ਲਿਆ ਆਪਾਂ। ਲਓ ਵੀ ਅੰਬਾਲਾ ਲੰਘ ਗਏ ਆਪਾਂ ਨਾ, ਅੰਬਾਲਾ ਲੰਘ ਗਏ। ਲਓ ਜੀ, ਅੰਬਾਲਾ ਅਸੀਂ ਲੰਘ ਚੁੱਕੇ ਆ। ਟਾਈਮ ਕਿੰਨਾ ਹੋ ਗਿਆ? ਪੌਣੇ ਦੋ। ਹਜੇ ਵੀ ਸਾਡੀ ਜਾਣੀ ਬਾਟ ਜਿਹੜੀ ਇੱਥੋਂ ਕੀਤੀ ਆ, ਉਹ ਪੈਂਹਠ ਛਿਆਹਠ ਕਿਲੋਮੀਟਰ ਪਈ ਆ, ਇੱਕ ਸੌ ਪੈਂਹਠ ਛਿਆਹਠ।
ਪੈੜ ਕਿਲੋਮੀਟਰ ਦੇ ਕੀ ਹੈ ਆਪਣਾ ਸਫ਼ਰ।
ਹਾਂ, ਹਜੇ ਪਿਆ। ਹਜੇ ਆਪਾਂ ਕਿਤੇ ਰੁਕੇ ਨਹੀਂ ਹੈਗੇ, ਹਜੇ ਆਪਾਂ ਨੇ ਕਿਤੇ ਇੱਕ ਸਟੇ ਕਰਨੀ ਹਜੇ ਅਸੀਂ, ਚਾਹ ਪਾਣੀ ਪੀਣਾ ਕਿਤੇ ਰੁਕ ਕੇ। ਹਾਂ, ਕਿਉਂਕਿ ਅੱਜ ਇੱਕ ਹਵਾ ਬਹੁਤ ਆ ਨਾ,
ਹਵਾ ਕਰਕੇ ਥੋੜਾ ਜਿਹਾ ਦਿੱਕਤ ਆ ਰਹੀ ਹੈ, ਨਹੀਂ ਤਾਂ ਉਹ ਲਵੇ ਲੱਗ ਜਾਂਦੇ।
ਦਿੱਕਤ ਆ ਰਹੀ ਆ, ਨਹੀਂ ਤਾਂ ਲਵੇ ਲੱਗ ਜਾਂਦੇ ਆ। ਹਾਂ, ਹਵਾ ਮੂਹਰੋਂ ਸਿੱਧੀ ਪੈ ਰਹੀ ਆ ਨਾ, ਟੱਕਰ ਟੱਕਰ ਕਰ ਰਹੀ ਆ ਸਿੱਧੀ।
ਢਾਈ ਮਾਰੇ ਦੋ ਸਵਾਰੀਆਂ ਮੋਟਰਸਾਈਕਲ ਦਾ
ਹਾਂ, ਸਹੀ ਗੱਲ ਆ।
ਮੈਂ ਤਾਂ ਥੋੜਾ ਆਵਾਜ਼ ਨਹੀਂ ਦੀ
ਹੂੰ ਬਾਕੀ ਸ਼ਹਿਰ ਹੀ ਵੱਡਾ ਦੀ ਅੰਬਾਲਾ, ਬਾਕੀ ਸ਼ਹਿਰ ਹੀ ਵੱਡਾ ਦੀ ਅੰਬਾਲਾ। ਹਾਂ, ਹੋਊਗਾ। ਬਾਕੀ ਇਕੱਠ ਬਹੁਤ ਸੀ ਨਾ ਫਿਰ। ਹਾਂ, ਟ੍ਰੈਫਿਕ ਬਹੁਤ। ਚਲੋ ਮਿਲਦੇ ਆ ਫਿਰ। ਬਾਕੀ ਆਪਣੇ ਮਿੱਤਰ ਮੂਹਰੇ ਜਾਂਦੇ ਆ ਹੋਰ। ਹੂੰ ਹੁਣ ਤਾਂ ਲੋਟ ਹੀ ਆ। ਹਾਂ, ਖਿੱਚ ਕੇ ਚੱਲਦੇ ਆ ਮਾੜਾ ਜਿਹਾ। ਸਹੀ ਗੱਲ ਆ।
ਕਿ ਜਾਵਾਂਗੇ ਤਾਂ ਸਫ਼ਰ ਲੱਗੂਗਾ ਨਾ।
ਹਾਂ, ਸਹੀ ਗੱਲ ਆ।
ਜਿੰਨਾ ਆਪਾਂ ਤੋਂ ਜਿੰਨਾ ਆਪਾਂ ਉੱਥੇ ਠੀਕ ਜਾਵਾਂਗੇ, ਉਨਾ ਆਪਾਂ ਨੂੰ ਜਿਵੇਂ ਕਮਰਾ ਲੈਣਾ ਜਾਂ ਬਹਿਣਾ ਆਪਾਂ ਨੇ, ਉਹਨਾਂ ਆਪਾਂ ਨੂੰ ਵਧੀਆ ਮਿਲ ਜੂਗਾ।
ਹੂੰ ਹਾਂ, ਸਹੀ ਗੱਲ ਆ। ਮੈਂ ਹਾਂ, ਰਾਤ ਦਾ ਟਿਕਾਣਾ ਵਧੀਆ ਹੋ ਜੂ।
ਰਾਤ ਦੇ ਟਿਕਾਣਾ ਆਪਣੀ ਰੈਸਟ ਵਧੀਆ ਹੋ ਜੂਗੀ।
ਹੂੰ ਸਹੀ।
ਸਾਰੇ ਨਹੀਂ ਆਪਾਂ ਉੱਥੇ ਜਾ ਕੇ ਨੌ ਵਜੇ ਬੜੇ ਅਗਲਾ ਕੂਆ ਪਿਆ ਜੀ, ਆਹੀ ਜਗ੍ਹਾ ਵਧੀਆ ਲੈ ਲਓ।
ਹਾਂ, ਸਹੀ ਗੱਲ ਆ, ਸਹੀ ਗੱਲ।
ਸਾਰੇ ਉਹਦੇ ਨਾਲ ਕਿਰਾਇਆ ਵੀ ਅਗਲਾ ਵਧਾ ਕੇ ਲਊਗਾ।
ਹੂੰ ਸਹੀ ਗੱਲ।
ਜਿੱਥੇ ਹਜ਼ਾਰ ਰੁਪਏ ਦਾ ਕਮਰਾ, ਅਗਲਾ ਕੋਈ ਪੰਦਰਾਂ ਸੌ ਪਤਾ ਨਹੀਂ ਬੰਦੇ ਮਜਬੂਰ ਹੋ ਗਏ ਨੇ।
ਸਹੀ ਗੱਲ ਆ। ਚਲੋ ਮਿਲਦੇ ਆ ਹੁਣ ਤੁਹਾਨੂੰ। ਲਓ ਜੀ, ਹੁਣ ਆਪਾਂ ਰੁਕੇ ਆ ਰਸਤੇ 'ਚ ਨਿੰਬੂ ਪਾਣੀ ਪੀਣ, ਤੇ ਇੱਥੋਂ ਜਿਹੜੀ ਆਪਣੀ ਬਾਟ ਰਹਿ ਗਈ ਆ ਡੇਢ ਸੌ ਕਿਲੋਮੀਟਰ ਰਿਸ਼ੀਕੇਸ਼ ਦੀ। ਕੀ ਨਿੰਬੂ ਪਾਣੀ ਆ?
ਹਾਂ,
ਹੁਣ ਆਪਾਂ ਪੀਂਦੇ ਹਾਂ ਨਿੰਬੂ ਪਾਣੀ। ਉਹ ਬਸ ਹੋ ਗਈ। ਆ ਪਏ ਨੇ ਬੈਗ ਆਪਣੇ ਕੋਲ ਹੈ।
ਠੰਡਾ ਘੱਟ ਨਿੰਬੂ ਬਥੇਰਾ ਪਾ ਲਓ। ਠੰਡਾ ਘੱਟ ਆ, ਨਿੰਬੂ ਬਥੇਰਾ ਪਾ ਲਓ। ਨਿੰਬੂ ਦੀ ਕੋਈ ਗੱਲ ਨਹੀਂ।
ਬਹੁਤ ਠੀਕ ਆ। ਲਓ ਜੀ, ਆਪਾਂ ਆ ਗਏ ਪਾਉਂਟਾ ਸਾਹਿਬ ਤੇ ਇੱਥੇ ਆਪਾਂ ਰੁਕਾਂਗੇ, ਚਾਹ ਪਾਣੀ ਪੀਵਾਂਗੇ। ਇੱਥੋਂ ਫਿਰ ਆਪਾਂ ਚੱਲਾਂਗੇ ਅੱਗੇ ਰਿਸ਼ੀਕੇਸ਼। ਤੇ ਪਾਉਂਟਾ ਸਾਹਿਬ ਆਪਾਂ ਰੁਕੇ ਹਾਂ, ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਇੱਥੇ ਚਾਹ ਪਾਣੀ ਪੀਂਦੇ ਹਾਂ ਫਿਰ। ਲਓ ਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ ਪਾਉਂਟਾ ਸਾਹਿਬ ਤੇ ਇੱਥੇ ਆਪਾਂ ਰੁਕੇ ਹਾਂ ਚਾਹ ਪਾਣੀ ਪੀਣ ਲਈ। ਹਾਂ ਵੀ ਬੋਲੇ, ਪਾਉਂਟਾ ਸਾਹਿਬ ਪਹੁੰਚ ਗਏ?
ਹਾਂਜੀ, ਪਾਉਂਟਾ ਸਾਹਿਬ ਪਹੁੰਚ ਗਏ।
ਪਾਉਂਟਾ ਸਾਹਿਬ ਪਹੁੰਚ ਗਏ ਤੇ ਇੱਥੇ ਆਪਾਂ ਗੱਡੜੀ ਘਰ 'ਚ ਆਪਣੇ ਬੈਗ ਨੇ ਜਿਹੜੇ ਜਮ੍ਹਾਂ ਕਰਾਤੇ ਤੇ ਜਾਂਦੇ ਹੋਏ ਆਪਾਂ ਚੱਕ ਲਾਂਗੇ, ਕਿਉਂਕਿ ਆਪਾਂ ਰਿਸ਼ੀਕੇਸ਼ ਜਾਣਾ। ਰਿਸ਼ੀਕੇਸ਼ ਜਾ ਕੇ ਸਵੇਰੇ ਆਪਾਂ ਗੋਬਿੰਦ ਘਾਟ ਤੇ ਪਹੁੰਚਣਾ ਕੱਲ੍ਹ ਨੂੰ ਸ਼ਾਮ ਤੱਕ। ਤੇ ਹੁਣ ਆਪਾਂ ਇੱਥੇ ਮੱਥਾ ਟੇਕਦੇ ਹਾਂ, ਆਪਾਂ ਇੱਥੇ ਚਾਹ ਪਾਣੀ ਪੀਂਦੇ ਹਾਂ। ਲਓ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਗਏ ਤੇ ਹੁਣ ਆਪਾਂ ਆਇਆ ਲੰਗਰ ਹਾਲ 'ਚ ਤੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਪਾਉਂਟਾ ਸਾਹਿਬ। ਤੇ ਇੱਥੋਂ ਆਪਾਂ ਜਾਵਾਂਗੇ ਫਿਰ ਰਿਸ਼ੀਕੇਸ਼ ਤੇ ਅੱਜ ਰਾਤ ਆਪਾਂ ਰਿਸ਼ੀਕੇਸ਼ ਰਹਾਂਗੇ। ਤੇ ਹੁਣ ਆਪਾਂ ਆਏ ਆ ਪ੍ਰਸਾਦਾ ਪਾਣੀ ਛਕਦੇ ਹਾਂ ਜਾਂ ਚਾਹ ਪੀਂਦੇ ਹਾਂ, ਦੇਖਦੇ ਹਾਂ ਨਾ, ਤੇ ਫਿਰ ਆਪਾਂ ਇੱਥੋਂ ਅੱਗੇ ਚੱਲਦੇ ਹਾਂ, ਜਾਂ ਥੋੜ੍ਹੀ ਰੈਸਟ ਮਿਲ ਜੂਗੀ। ਲਓ ਜੀ, ਆਪਾਂ ਰੁਕੇ ਹਾਂ ਗੁਰਦੁਆਰਾ ਪਾਉਂਟਾ ਸਾਹਿਬ ਤੇ ਚਾਹ ਛਕ ਰਹੇ ਹਾਂ ਆਪਾਂ, ਚਾਹ ਛਕ ਰਹੇ ਹਾਂ। ਤੇ ਆਪਾਂ ਰੁਕੇ ਹੋਏ ਹਾਂ ਗੁਰਦੁਆਰਾ ਪਾਉਂਟਾ ਸਾਹਿਬ ਤੇ ਇੱਥੇ ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਆਪਾਂ ਚੌਲ ਖਾ ਲਏ ਥੋੜ੍ਹੇ ਜਿਹੇ ਤੇ ਨਾਲ ਚਾਹ ਪੀ ਲਈ। ਤੇ ਇੱਥੋਂ ਆਪਾਂ ਜਾਣਾ ਰਿਸ਼ੀਕੇਸ਼ ਤੇ ਰਿਸ਼ੀਕੇਸ਼ ਅੱਜ ਰਾਤ ਰੁਕਾਂਗੇ, ਕੱਲ੍ਹ ਨੂੰ ਆਪਾਂ ਜਾਵਾਂਗੇ ਗੋਬਿੰਦ ਘਾਟ ਤੱਕ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਤੇ ਇੱਥੋਂ ਆਪਾਂ ਜਾਵਾਂਗੇ ਰਿਸ਼ੀਕੇਸ਼। ਰਿਸ਼ੀਕੇਸ਼ ਇੱਥੋਂ ਘੰਟੇ ਡੇਢ ਘੰਟੇ ਦੀ ਬਾਟ ਹੈਗੀ ਆ ਪਾਉਂਟਾ ਸਾਹਿਬ ਤੋਂ। ਆਪਾਂ ਪਾਉਂਟਾ ਸਾਹਿਬ ਆ ਗਏ ਸੀ, ਇੱਥੇ ਥੋੜ੍ਹੀ ਰੈਸਟ ਮਿਲ ਗਈ, ਮੈਂ ਆਪਾਂ ਥੋੜ੍ਹਾ ਟਾਈਮ ਇੱਥੇ ਰੁਕ ਗਏ। ਲਓ ਜੀ, ਆਪਾਂ ਚੱਲ ਪਏ ਹੁਣ ਰਿਸ਼ੀਕੇਸ਼ ਨੂੰ, ਹਨਾ। ਹੁਣ ਆਪਾਂ ਚੱਲੇ ਹਾਂ ਰਿਸ਼ੀਕੇਸ਼। ਹਾਂ, ਪਾਉਂਟਾ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਨਾ ਆਪਾਂ ਚਾਹ ਪੀ ਲਈ, ਨਾ ਥੋੜ੍ਹੀ ਰੈਸਟ ਮਿਲ ਗਈ, ਨਾਲੇ ਥੋੜ੍ਹੀ ਆਪਾਂ ਨੂੰ ਰੈਸਟ ਮਿਲ ਗਈ। ਆਹ ਤੇ ਨਦੀ ਆ। ਹਾਂਜੀ।
ਦੇਖਣ ਲੱਗੇ ਦੇਖਣੀ ਆ।
ਹੂੰ, ਉਹ ਆ ਗਏ ਸਾਨੂੰ ਆਪਣਾ ਉੱਥੇ ਉਤਰੇ ਸੀ ਆਪਾਂ। ਚਲੋ ਲਓ ਜੀ, ਹੁਣ ਚੱਲਦੇ ਹਾਂ ਆਪਾਂ ਰਿਸ਼ੀਕੇਸ਼। ਤੇ ਇੱਥੇ ਵੀ ਆਪਾਂ ਨੂੰ ਬਹੁਤ ਚੜ੍ਹਾਈ ਦੇਖਣ ਨੂੰ ਮਿਲ ਜਾਂਦੀ, ਜਿਵੇਂ ਤੁਸੀਂ ਹੁਣ ਮੂਹਰੇ ਚੜ੍ਹਾਈ ਆ ਗਈ ਦੇਖ ਸਕਦੇ ਹੋ ਨਾ। ਪਹਿਲਾਂ ਆਪਾਂ ਆਪਾਂ ਨੂੰ ਮੁੜਦੇ ਬਹੁਤ ਆਈ, ਆਪਾਂ ਉੱਧਰ ਆਏ ਆ ਨਾ, ਤੇ ਆਹ ਆ ਗਈ। ਤੇ ਥੋੜ੍ਹੀ ਆਵਾਜ਼ ਦੀ ਦਿੱਕਤ ਆਊ, ਥੋੜ੍ਹੀ ਐਡਜਸਟ ਕਰ ਲਿਓ। ਚੱਲ ਵੀ ਚੱਲ ਚੱਲ।
ਤੇ ਐਵੇਂ ਕਿਤੇ ਚੜ੍ਹਾਈ ਆ, ਕਿਤੇ ਉਤਰਾਈ ਆ, ਹਨਾ। ਨਦੀ ਚੱਲਦੀ ਆ ਇੱਧਰ। ਬਾਕੀ ਇੱਥੇ ਵੱਡੀਆਂ ਗੱਡੀਆਂ ਵੀ ਜਾਂਦੀਆਂ ਨੇ। ਹੂੰ, ਪੱਥਰ ਪੁੱਥਰ ਲੈ ਕੇ ਜਾਂਦੀਆਂ ਹੋਣਗੀਆਂ ਨਾ ਇਹ। ਹੂੰ। ਆਹ ਜਿਵੇਂ ਤਰਾਈ ਆ ਗਈ ਹਨਾ, ਹੁਣ ਨੀਚੇ ਨੂੰ ਉਤਰਾਈ ਆ ਗਈ। ਦੇਖੋ ਗਾਹਾਂ ਐਂ ਮਤਲਬ ਇੱਦਾਂ ਰਸਤਾ ਆਉਂਦਾ ਸਾਰਾ। ਬਾਕੀ ਉਹ ਗਾਹਾਂ ਚੜ੍ਹਾਈ ਫੇਰ ਆ ਗਈ। ਨਿਊਟਰਲ ਨਾ ਕਰੇ ਮੋਟਰਸਾਈਕਲ ਨਾ, ਨਿਊਟਰਲ ਕਦੇ ਨਾ ਕਰੇ। ਹਾਂ, ਗੇਅਰ ਵੀ ਬੜਾ ਹੀ ਰੱਖਿਆ ਮੇਰੇ ਹਿਸਾਬ ਨਾਲ ਨਾ। ਹਾਂ, ਬਾਕੀ ਹੂੰ ਲੀਚੀ ਦੇ। ਅੱਛਾ,
ਲੱਗੀ ਹੋ
ਤੇ ਅੰਬ ਵੀ ਹੈਗੇ ਤੇ ਅੰਬ ਵੀ ਦੇਖੇ ਨੇ ਮੈਂ। ਹਾਂ, ਅੰਬ ਵੀ ਹੈਗੇ। ਹੂੰ, ਲੀਚੀ ਦੇ ਹੈਗੇ ਵੀ ਖਾਸੇ ਤੇ ਨਾ। ਹੂੰ, ਬਾਕੀ ਰੋਡ ਵੀ ਇੱਕ ਨੰਬਰ ਆ। ਹਾਂ, ਜਿਵੇਂ ਕਹਿੰਦੇ ਐਨ ਐਨ ਮਲਾਈ ਵਰਗਾ। ਬਾਕੀ ਚੜ੍ਹਾਈ ਉਤਰਾਈ ਆਉਂਦੀ ਆ ਕਿਉਂਕਿ ਪਹਾੜੀ ਏਰੀਆ ਨਾ ਦੋਵੇਂ ਪਾਸੇ। ਲਓ ਜੀ, ਹੁਣ ਆ ਗਈ ਤਿੱਖੀ ਚੜ੍ਹਾਈ ਮੂਹਰੇ, ਜਿਵੇਂ ਤੁਹਾਨੂੰ ਦੇਖਦੀ ਹੋਊ ਨਾ। ਹੂੰ, ਚੜ੍ਹ ਜਾਣਾ, ਚੜ੍ਹ ਜਾਣਾ। ਲੈ ਚੱਲ ਕਰਾਂ। ਬਾਕੀ ਇਹ ਢਾਬੇ ਤੇ ਬਾਕੀ ਚੜ੍ਹਾਈ ਕਾਫੀ ਸੀ ਇਹ। ਤੇ ਦਰਖਤ ਬਹੁਤ ਆ ਦੋਨੇ ਸਾਈਡ ਤੇ। ਜ਼ਿਆਦਾ ਠੀਕ ਆ। ਬਾਕੀ ਸਫ਼ਰ ਆਪਣਾ ਬਹੁਤ ਸੋਹਣਾ ਚੱਲਦਾ, ਯਾਤਰਾ ਯਾਤਰਾ ਆਪਣੀ ਬਹੁਤ ਸੋਹਣੀ ਚੱਲਦੀ। ਇਹੀ ਚੜ੍ਹਨਾ, ਇਹੀ ਚੜ੍ਹਨਾ। ਲੈ ਵੀ ਅੱਗੇ ਆ ਗਈ ਚੜ੍ਹਾਈ, ਇਹੀ ਚੜ੍ਹ ਰਹੂ, ਹੋਰ ਤਾਂ ਬਸ ਰਾਹ ਹੀ ਜਾਂਦਾ ਕਿ ਬਸ।
ਹਾਂ ਭਾਈ, ਆਈ ਤੇਰਾ ਚੜ ਜਾਣੀ ਆ, ਚੜ ਚੜ
ਚੜੂ ਦੂਜੇ ਚੜੂ, ਦੂਜੇ ਹੀ ਲਾਇਆ, ਦੂਜੇ ਹੀ ਚੜਾਂਗੇ।
ਚੱਲ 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 ਚੱਲ।
ਲਓ ਲਓ ਜੀ, ਰਿਸ਼ੀਕੇਸ਼ ਰਹਿ ਗਏ ਉਰੋਂ ਚਾਰ ਕਿਲੋਮੀਟਰ ਤੇ ਆਲੇ ਦੁਆਲੇ ਪਹਾੜੀ ਏਰੀਆ ਤੇ ਜੰਗਲ ਵਾਂਗੂ ਦਰਖਤ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਟਿਕਵੀਂ ਚਾਲ ਜਾ ਰਹੇ ਹਾਂ ਤੇ ਆਪਾਂ ਆ ਗਏ ਥੋੜ੍ਹਾ ਜਿਹਾ ਰਸਤਾ ਗਲਤ, ਆਪਾਂ ਦੇਹਰਾਦੂਨ ਨੂੰ ਆ ਗਏ ਨਾ। ਦੇਹਰਾਦੂਨ ਨੂੰ ਇੰਨੀ ਟ੍ਰੈਫਿਕ ਤੀ ਉੱਥੇ ਜਾਣੀ।
ਪੌਂਟਾ ਪੌਂਟਾ ਸਾਹਿਬ ਮੱਥਾ ਟੇਕਣਾ ਸੀ।
ਹਾਂ, ਅਸੀਂ ਪੌਂਟਾ ਸਾਹਿਬ ਮੱਥਾ ਟੇਕਣਾ ਸੀ,
ਪੌਂਟਾ ਸਾਹਿਬ ਮੱਥਾ ਟੇਕਣਾ, ਡੇਰਾ ਡੇਰਾ ਹੈ ਬਹੁਤ ਵੱਡਾ, ਬਹੁਤ ਟਾਈਮ ਜ਼ਿਆਦਾ
ਬਹੁਤ ਵੱਡਾ, ਉੱਥੇ ਸਾਨੂੰ ਤਿੰਨ ਚਾਰ ਪੰਜ ਘੰਟੇ ਲੱਗ ਗਏ ਨਿਕਲਣ ਨੂੰ ਉਹ ਸ਼ਹਿਰ ਦੇ ਵਿੱਚ। ਨਹੀਂ ਤਾਂ ਅਸੀਂ ਹਾਂ ਦਿਨ ਖੜੇ ਪਹੁੰਚ ਜਾਣੇ।
ਉਸ ਕਰਕੇ ਚੱਕਰ ਪੈ ਗਿਆ। ਨਹੀਂ ਤਾਂ ਦਿਨ ਖੜੇ
ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਵੈਸੇ ਰਿਸ਼ੀਕੇਸ਼ ਪਹੁੰਚ ਗਏ, ਚਾਰ ਪੰਜ ਕਿਲੋਮੀਟਰ ਰਹਿ ਗਏ ਆ। ਤੇ ਫਿਰ ਦੇਖਦੇ ਹਾਂ ਵੀ ਇਹ ਕਮਰਾ ਵਗੈਰਾ ਮਿਲਦਾ ਹੋਇਆ ਕਿਵੇਂ ਹੈ ਨਾ, ਰਹਿਣਾ ਕਿਵੇਂ ਹੋਇਆ ਰਹਿਣ ਦਾ ਪ੍ਰਬੰਧ, ਫਿਰ ਦੇਖਦੇ ਹਾਂ, ਕਿਉਂਕਿ ਸਵੇਰੇ ਸਾਜਰੇ ਫੇਰ ਆਪਾਂ ਜਿਹੜਾ ਆਪਣੀ ਯਾਤਰਾ ਅੱਗੇ ਚਾਲੂ ਕਰਨੀ ਆ। ਹੂੰ ਤਿੰਨ ਸੌ ਕਿਲੋਮੀਟਰ ਕੱਲ੍ਹ ਨੂੰ ਚੜ੍ਹਾਈ ਆ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਹਾਂ ਹੇਮਕੁੰਟ ਸਾਹਿਬ ਰਿਸ਼ੀਕੇਸ਼। ਤੇ ਹਜੇ ਆਪਾਂ ਰੁਕੇ ਹੀ ਆ ਕੇ, ਤੇ ਟਾਈਮ ਤਕਰੀਬਨ ਨੌ ਹੀ ਵੱਜ ਗਏ ਆਪਾਂ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਪਣੀ ਕੰਡੀਸ਼ਨ ਹੈ ਨਾ, ਕਿਉਂਕਿ ਟ੍ਰੈਫਿਕ ਇੰਨੀ ਕੁ ਜ਼ਿਆਦਾ ਦੀ ਨਾ, ਬਸ ਪੁੱਛੋ ਨਾ। ਬਾਕੀ ਚਲੋ ਪਹੁੰਚ ਗਏ, ਹੁਣ ਆਪਾਂ ਦੇਖ ਕੇ ਉਰੇ ਰਹਿਣ ਦਾ ਪ੍ਰਬੰਧ ਕਰਕੇ ਫੇਰ ਆਪਾਂ ਤੁਹਾਨੂੰ ਦੱਸਦੇ ਹਾਂ ਸਾਰੀ ਗੱਲਬਾਤ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਰਿਸ਼ੀਕੇਸ਼। ਹਾਂ ਵੀ ਭੋਲੇ, ਕਿਵੇਂ ਰਹੀ ਯਾਤਰਾ ਭਾਈ ਤੇਰੀ?
ਯਾਤਰਾ ਅੱਜ ਤਾਂ ਚਲੋ
ਹੈਂ, ਅੱਜ ਹੈਰਾਨ ਗਲੇ ਬਾਹਲੀ ਹੋ ਗਏ ਨਾ,
ਯਾਤਰਾ ਸਾਰਾ ਕੁਝ ਠੀਕ ਸੀ, ਟ੍ਰੈਫਿਕ ਨੇ ਜਿਹੜਾ ਦੇਹਰਾਦੂਨ ਡੇਰਾ ਦੇਹਰਾਦੂਨ ਤੋਂ
ਟ੍ਰੈਫਿਕ ਬਾਹਲੀ ਜ਼ਿਆਦੇ ਦੀ। ਇੱਕ ਤਾਂ ਹੁੰਦੀ ਆ ਵੀ ਮੰਨ ਲਾ ਨਾਰਮਲ ਹੈ ਨਾ,
ਜੇ ਪੌਂਟਾ ਸਾਹਿਬ ਮੱਥਾ ਟੇਕਣ ਚਲੇ ਨਾ ਜਾਂਦੇ ਫਿਰ ਮਨ ਨੂੰ ਰਹਿਣਾ ਸੀ ਵੀ ਗਏ ਨਹੀਂ ਮੱਥਾ ਟੇਕਣ।
ਹਾਂ ਨਹੀਂ ਉਹ ਜਿਹੜੇ ਦੇਹਰਾਦੂਨ ਟ੍ਰੈਫਿਕ ਤੋਂ ਉਹਦਾ ਬੱਸ ਕਰਾ ਤੀ, ਉਹਦਾ ਬੰਦਾ ਮੰਨ ਲਾ ਵੀ ਉੱਤਰ ਕੇ ਹੋ ਜਾਣਾ ਕਿ ਨਹੀਂ। ਚਲੋ ਬਾਕੀ ਤੇ ਦੇਖਦੇ ਆ ਨਾ ਹੁਣ ਆਪਾਂ ਕਮਰੇ ਵਗੈਰਾ ਦਾ। ਲਓ ਜੀ, ਆਪਾਂ ਰਜਿਸਟ੍ਰੇਸ਼ਨ ਜਿਹੜੀ ਕਰਾਤੀ ਤੇ ਇਹ ਜ਼ਰੂਰੀ ਹੁੰਦੀ ਆ, ਤੇ ਇੱਥੇ ਕਾਊਂਟਰ ਬਣਿਆ ਹੋਇਆ, ਇੱਥੇ ਆਪਾਂ ਕਰਾਈ ਆ ਤੇ ਆਪਾਂ ਕਰਾਤੀ। ਤੇ ਹੁਣ ਆਪਾਂ ਕਰਦੇ ਆ ਕਮਰੇ ਦਾ ਪਤਾ। ਆਹ ਆਪਣਾ ਸਮਾਨ ਪਿਆ ਜੀ, ਆਪਾਂ ਕਮਰਾ ਲੈ ਲਿਆ ਤੇ ਇਹ ਕਮਰੇ ਦੀ ਭੇਟਾ ਕੋਈ ਨਹੀਂ ਹੈ ਨਾ, ਤੇ ਇਹ ਆਪਾਂ ਨੂੰ ਫ੍ਰੀ ਮਿਲਿਆ।
ਨਾ ਫ੍ਰੀ ਆ ਜੀ ਸੇਵਾ ਗੁਰੂ ਘਰ ਵੱਲੋਂ
ਹਾਂ ਜੀ, ਤੇ ਇਹ ਆਪਾਂ ਨੂੰ ਫ੍ਰੀ ਮਿਲਿਆ। ਤੇ ਜੇ ਏਸ਼ੀਆ ਲੈਣਾ, ਉਹ ਕਿੰਨੇ ਏਸ਼ੀਆ ਕਿੰਨੇ ਦੀ?
ਦੋ ਹਜ਼ਾਰ
ਏਸ਼ੀਆ ਦੋ ਹਜ਼ਾਰ। ਆਪਾਂ ਬਗੈਰ ਏਸੀ ਲਿਆ ਕਿਉਂਕਿ ਆਪਾਂ ਸਵੇਰੇ ਸਾਜਰੇ ਦਾ ਤੁਰਨਾ, ਆਪਣਾ ਟੀਚਾ ਹੈਗਾ ਸਵੇਰੇ ਪੰਜ ਵਜੇ ਤੁਰਨ ਦਾ ਤਾਂ ਹੈਗਾ।
ਪੰਜ ਤੋਂ ਛੇ ਵਜੇ।
ਹਾਂ, ਉਰੇ ਪਹਿਲਾਂ ਗੁਰਦੁਆਰਾ ਮੱਥਾ ਟੇਕ ਕੇ ਸਵੇਰੇ ਸਾਢੇ ਪੰਜ ਵਜੇ ਸਲਾਹ ਹੈਗੀ ਆ ਤੁਰਨ ਦੀ। ਬਾਕੀ ਚਲੋ ਪਹਿਲਾਂ ਕਮਰੇ ਜਾ ਕੇ ਮਾੜਾ ਮੋਟਾ ਹੈ ਨਾ ਰੈਸਟ ਕਰਕੇ ਫਿਰ ਪ੍ਰਸ਼ਾਦਾ ਪਾਣੀ ਛਕਦੇ ਹਾਂ, ਤੇ ਫਿਰ ਬਾਕੀ ਕੱਲ੍ਹ ਦਾ ਦੇਖਦੇ ਹਾਂ। ਤੇ ਯਾਤਰਾ ਬਹੁਤ ਵਧੀਆ ਰਹੀ, ਬਾਕੀ ਕੋਈ ਐਡਾ ਕੋਈ ਉਹ ਨਹੀਂ। ਚਲੋ ਕੋਈ ਨਾ, ਜਦੋਂ ਆਪਾਂ ਕਿਤੇ ਬਾਹਰ ਜਾਂਦੇ ਤਾਂ ਮਾੜੀ ਮੋਟੀ ਦਿੱਕਤ ਆਉਂਦੀ ਰਹਿੰਦੀ ਨੇ ਕਿ ਨਹੀਂ। ਹਾਂ, ਇਹ ਇੱਕ ਜ਼ਿੰਦਗੀ ਆ ਤਾਂ ਉਹਦਾ ਇੱਕ ਹਿੱਸਾ ਨੇ ਦਿੱਕਤਾਂ ਵੀ, ਪਰ ਐਡੀ ਕੋਈ ਚੱਕਰ ਨਹੀਂ। ਹਾਂ, ਬਸ ਟ੍ਰੈਫਿਕ ਜ਼ਿਆਦਾ ਸੀ, ਉਹ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਈ, ਮੰਨ ਲਾ ਕੋਈ ਕੋਈ ਦਿੱਕਤ ਨਹੀਂ ਆਈ ਸਾਨੂੰ। ਬਸ ਟ੍ਰੈਫਿਕ ਬਹੁਤ ਹੀ ਜ਼ਿਆਦਾ ਮਿਲੀ ਆ ਸਾਨੂੰ, ਉਹ ਟ੍ਰੈਫਿਕ ਨੇ ਤਾਂ ਬੱਸ ਕਰਾਤੀ ਸਾਡੀ। ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਰੁਕ ਕੇ। ਲਓ ਜੀ, ਆਹ ਆਪਾਂ ਨੂੰ ਕਮਰਾ ਮਿਲਿਆ ਤੇ ਇੱਥੇ ਆ ਗੱਦੇ ਮਿਲ ਗਏ ਆਪਾਂ ਨੂੰ, ਗੱਦੇ ਵਿਛਾ ਕੇ ਆਪਾਂ ਪੈ ਜਾਂਗੇ। ਚਲੋ ਰਾਤ ਹੀ ਕੱਟਣੀ ਆ ਹਨਾ, ਕਿਉਂਕਿ ਸਵੇਰੇ ਤਾਂ ਆਪਾਂ ਸਾਜਰੇ ਤੁਰਨਾ। ਤੇ ਬਸ ਠੀਕ ਆ, ਓਕੇ ਆ ਨਾ?
ਓਕੇ ਜੀ।
ਹੂੰ, ਲਓ ਪੱਖੇ ਲੱਗੇ ਹੋਏ ਨੇ ਦੋ। ਚਲੋ ਹੋਰ ਲਓ ਵੀ ਆਪਾਂ ਥੋੜ੍ਹਾ ਟਾਈਮ ਰੈਸਟ ਕਰ ਲਈ ਤੇ ਆਪਾਂ ਹੁਣ ਚੱਲਦੇ ਹਾਂ ਪ੍ਰਸਾਦਾ ਪਾਣੀ ਛਕਣ। ਪਹਿਲਾਂ ਨਹਾਉਂਦੇ ਹਾਂ, ਫਿਰ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ। ਤੇ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਸਵੇਰੇ ਇੱਥੋਂ ਆਪਾਂ ਜਾਵਾਂਗੇ ਗੋਬਿੰਦ ਘਾਟ ਤੇ ਰਿਸ਼ੀਕੇਸ਼ ਤੋਂ, ਉਹ ਵੀ ਬਾਟ ਕਾਫੀ ਆ ਤੇ ਐਂ ਚੜ੍ਹਾਈ ਆ ਤੇ ਤਿੰਨ ਸੌ ਕਿਲੋਮੀਟਰ ਦੀ ਬਾਟ ਹੈਗੀ ਆ। ਤੇ ਉਦੋਂ ਗਾਹਾਂ ਪੈਦਲ ਯਾਤਰਾ ਫਿਰ ਹੈ ਨਾ, ਤੇ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਬਾਕੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਥੋੜ੍ਹੀ ਜਿਹੀ ਆਵਾਜ਼ ਦੀ ਪ੍ਰੋਬਲਮ ਹੈਗੀ ਆ, ਉਹ ਥੋੜ੍ਹੀ ਜਿਹੀ ਸੈਟਿੰਗ ਕਰ ਲਿਓ ਨਾ, ਐਡਜਸਟਮੈਂਟ ਕਰ ਲਿਓ। ਚਲੋ ਧੰਨਵਾਦ ਜੀ।